ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਰੇਟ ਦੋਸਤੋ ਇਹਨਾਂ ਮੱਝਾਂ ਦਾ 42,000 ਤੋਂ ਲਾ ਕੇ ਤੇ 52,000 ਰੁਪਏ ਤੱਕ ਹੋਊਗਾ ਜੀ। ਦੁੱਧ ਦੋਸਤੋ ਇਹਨਾਂ ਮੱਝਾਂ ਥੱਲੇ ਜਿਹੜਾ ਹੁਣ ਮੌਜੂਦ ਆ 7 ਕਿਲੋ ਤੋਂ ਲੈ ਕੇ ਤੇ 8-9 ਦੇ ਲਾਗੇ ਬੰਨੇ ਹੋਊਗਾ ਜੀ। ਬਾਕੀ ਦੋਸਤੋ ਡਿਟੇਲ ਇਹਨਾਂ ਚਾਰਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੇ। ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵਧੀਆ ਜੀ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇਹੋ ਹੀ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ।
ਹਾਂਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਜੀ। ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਆਪਣਾ ਬੋਲ ਦਈਏ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ,
ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੀ 6284414127, 6284414127।
ਠੀਕ ਹੈ ਜੀ।
ਹਾਂਜੀ
ਅੱਜ ਆਪਣੇ ਕੋਲ ਚਾਰ ਨਗ ਹੈ ਟੋਟਲ ਮੱਝਾਂ ਦੇ।
ਹਾਂਜੀ, ਚਾਰ ਨਗ ਹੈ ਜੀ ਆਪਣੇ ਕੋਲ ਅੱਜ।
ਹਾਂਜੀ, ਜਿਨ੍ਹਾਂ ਦੇ ਵਿੱਚ ਇੱਕ ਇਹ ਨੀਲੀ ਰਾਵੀ ਹੈ ਤੇ ਬਾਕੀ ਤਿੰਨ ਮੱਝਾਂ ਜਿਹੜੀਆਂ, ਹਾਂਜੀ, ਬੂਰੀ ਨੀਲੀ ਰਾਵੀ ਹੈ ਨਾ।
ਹਾਂਜੀ, ਨੀਲੀ ਰਾਵੀ ਜੀ, ਨੀਲੀ ਰਾਵੀ ਤੇ ਬੂਰੀ। ਹਾਂ, ਡਿਮਾਂਡ ਬੜੇ ਚਿਰ ਦੀ ਭੈਣ ਭਰਾਵਾਂ ਦੀ ਆਉਂਦੀ ਆ, ਤੇ ਬੂਰੀ ਦੀ ਵੀ ਤੇ ਨੀਲੀ ਰਾਵੀ ਦੀ ਆ।
ਡਿਮਾਂਡ ਵਾਹਵਾ ਵੀਰਾਂ ਦੀ ਡਿਮਾਂਡ ਹੈਗੀ ਆ ਬੂਰੀ ਨੀਲੀ ਰਾਵੀ। ਹਾਂਜੀ ਹਾਂਜੀ
ਆਮ ਕਰਕੇ ਆਖ ਦਿੰਦੇ ਆ ਨਾ ਵੀ ਘਰੇ ਤੂੰ ਬੂਰੀ ਬੱਧੀ ਕਰੇ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂ
ਅੱਛਾ ਜੀ, ਰੇਟ ਦੀ ਮੈਂ ਗੱਲ ਕਰਤੀ ਆ ਵੀ 42,000 ਤੋਂ ਲੈ ਕੇ ਤੇ 52,000 ਰੁਪਏ ਤੱਕ ਹੈ ਨਾ।
ਹਾਂਜੀ ਹਾਂਜੀ ਹਾਂ, ਅੱਜ ਬੂਰੀ ਵੀ ਬੱਧੀ ਹੋਊਗੀ ਤੇ ਨੀਲੀ ਦੀ ਵੀ ਹੋਊਗੀ, ਜਿਹੜਾ ਲੈ ਜੂਗਾ।
ਠੀਕ ਹੈ ਜੀ। ਬੂਰੀ ਵੀ ਵਧੀਆ ਹੋਊ ਤੇ ਕਾਲੀਆਂ ਵੀ ਵਧੀਆ ਹੋਣਗੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸ਼ੁਰੂ ਕਰ ਲਈਏ ਵੀ ਵੀਰ ਆਪਾਂ ਬੂਰੀ ਤੋਂ ਪਹਿਲਾਂ।
ਬੂਰੀ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ, ਮਾਲਕਾਂ ਦੇ ਐਨ ਮੁਤਾਬਕ ਦੂਜਾ ਜੇ, ਭੈਣ ਭਰਾਵਾਂ ਦੀ ਗਾੜੀ ਆ, ਦੂਜਾ ਲਾਵੇ, ਤੀਜਾ ਲਾਵੇ, ਅੱਠਵਾਂ ਲਾਵੇ, ਦਸਵਾਂ, ਆਪਦੀ ਸਮਝ ਵਰਤੇ ਕੋਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੁੜ ਕੀ ਆਖ ਦਿੰਦੇ ਵਪਾਰੀ ਕੱਟੀ ਬਣਾ ਦਿੰਦੇ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਆਪਾਂ ਸ਼ੀਸ਼ਾ ਜੀ ਸਾਰਿਆਂ ਦੇ ਸਾਹਮਣੇ।
ਠੀਕ ਹੈ ਜੀ।
ਸੂਈ ਨੂੰ ਭਾਜੀ ਇਹਨੂੰ ਕੋਈ ਮਹੀਨਾ ਲਾ ਲੇ, ਡੇਢ ਲਾ ਲੇ, ਆ ਜੇ ਮਗਰ ਕਟਾ,
ਹਾਂਜੀ, ਬੱਚਾ ਵੀ ਦੋਸਤੋ ਮਗਰ ਬੂਰੇ ਰੰਗ ਦਾ ਕੱਟਾ ਜੀ।
ਕਟਾ ਵੀ ਬੂਰਾ ਬੂਰਾ ਨੀਲੀ ਰਾਵੀ।
ਆ ਲਓ ਜੀ, ਚੈੱਕ ਕਰ ਲਓ।
ਟਾਈਮ ਦੋਸਤੋ ਅੰਦਾਜ਼ਾ ਵੀਰ ਨੇ ਦੱਸਤਾ ਵੀ 1.5 ਤੋਂ 2 ਮਹੀਨੇ ਦਾ ਟਾਈਮ ਹੋਊਗਾ ਜੀ।
ਹਾਂਜੀ ਹਾਂਜੀ, ਦੋ ਲਾ ਲਏ ਭਾਵੇਂ।
ਤੇ ਦੁੱਧ ਕਿੰਨਾ ਜੀ ਵੀਰ ਜੀ ਹੁਣ ਜਿਹੜਾ ਤਿਆਰ,
ਦੁੱਧ ਭਾਜੀ ਇਹਦੇ ਥੱਲੇ 6 ਲੀਟਰ ਦੇ ਪੱਕਾ।
ਜਿਹੜਾ ਚਵਾਈ ਵਾਲਾ ਹੁਣ?
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਜੀ ਇਹਦਾ ਛੋਟਾ ਜੀ ਆ,
ਛੋਟਾ ਜਿਹਾ ਮੁੱਲ ਕਰਨਾ। ਹਾਂਜੀ, ਠੀਕ ਹੈ ਜੀ। ਮੱਝ ਦੇ ਹਿਸਾਬ ਨਾਲ ਮੁੱਲ ਕਰਿਓ।
55 ਚ ਪਹੁੰਚ ਕਰ। ਨਹੀਂ ਮੱਝ ਚਲੋ ਗੱਲ ਏਦਾਂ ਜੇ, ਲੱਤਾਂ ਨਿੱਕੀਆਂ ਵਾ ਸਾਡੇ ਮੇਰੇ ਨੂੰ, ਤੇ ਉਦਾਂ ਇਹ ਆ ਵੀ ਦੂਜਾ ਮਾਰਾ ਵਜਨ ਵਜਨ ਪੂਰਾ ਤੇ ਹੈਗੀ ਗੁਣਾਂ ਦੀ ਗੁਥਲੀ ਆ, ਤੇ ਭਾਅ ਬਾਕੀ ਛੋਟਾ ਹੀ ਹੈ ਜੀ, 55 ਚ ਪਹੁੰਚ ਕਰ ਦਿੰਨੇ ਆ
ਹਾਂ, ਠੀਕ ਹੈ ਜੀ, ਠੀਕ ਹੈ ਜੀ। ਚਲੋ ਜੀ, 55 ਦੇ ਕਰ ਦਿਓ, ਕੋਈ ਗੱਲ ਨਹੀਂ।
ਕਿ ਨਹੀਂ
55 ਦੇ ਕਰ ਦਿਓ, ਕੋਈ ਗੱਲ ਨਹੀਂ।
ਭਾਜੀ। ਬਾਕੀ ਤਾਂ ਜਦੋਂ ਚਲੋ ਮਾਰਕਿੰਗ ਮੂਰਕਿੰਗ ਹੈ ਨਾ, ਉਸ ਹਿਸਾਬ ਨਾਲ ਤੇ ਨਸਲ ਕਸਲ ਤੋਂ ਲਾਈਏ ਤੇ ਕੋਈ ਮੁੱਲ ਹੀ ਨਹੀਂ ਹੁੰਦਾ ਇਹੋ ਜਿਹੀਆਂ ਚੀਜ਼ਾਂ ਦਾ।
ਹਾਂਜੀ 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 ਹਾਂਜੀ, ਬਰੀਡ ਪੂਰੀ ਹੈ।
ਤੇ ਪਰ ਸਾਰੀਆਂ ਚੀਜ਼ਾਂ ਘਰੇ ਥੋੜਾ ਰੱਖੀਆਂ ਜਾਂਦੀਆਂ, ਨਾਲੇ ਆਪਾਂ ਦੇ ਵਪਾਰੀ ਬੰਦੇ, ਵਪਾਰੀ ਦੇ ਕਈ ਕੋ ਆਉਂਦਾ, ਕਿੰਨੀਆਂ ਘਰੇ ਰੱਖ ਲਾਂਗੇ।
ਹਾਂਜੀ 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 ਹਾਂ।
ਇਹਦੀ ਭਾਜੀ 45,000 ਦੇ ਵਿੱਚ ਪਹੁੰਚ ਆ, ਗੱਡੀ ਆਪਦੀ ਲੈ ਆਵੇ 42,000 ਕਿ ਹੋਰ ਕਰਾਉਣਾ ਹੈ ਪੂਰੇ 43,000 ਚ ਪਹੁੰਚ ਕਰਾਂਗੇ।
ਅੱਛਾ ਜੀ, 42,000 ਰੁਪਏ। ਠੀਕ ਹੈ ਜੀ। ਹੋਰ ਕੋਈ ਕਸਰ ਹੈਗੀ ਤੇ ਵੇਖ ਲਓ ਥੋੜ੍ਹੀ ਜਿਹੀ। ਪੂਰੇ 43,000।
ਗੱਡੀ ਆਪਦੀ ਲੈ ਆਵੇ, 40,000 ਦੀ ਦੇਣੀ ਜੇ, 100 ਰੁਪਈਆ ਛੋੜ ਕਰਨਗੇ।
ਠੀਕ ਹੈ ਜੀ।
ਹਾਂਜੀ
43,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ ਦੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ ਤੇ ਫਿਰ 40,000 ਰੁਪਏ, ਹੈ ਨਾ ਜੀ?
ਹਾਂਜੀ, 40,000। ਹਾਂਜੀ
ਠੀਕ ਹੈ ਜੀ। ਦੁੱਧ 6 ਕਿਲੋ ਮੌਕੇ ਦਾ ਤਿਆਰ ਜੀ।
ਹਾਂਜੀ।
ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਕੱਦ ਕਾਠ ਮੈਂ ਦਾ ਚੈੱਕ ਕਰ ਲਿਓ, ਬਰੀਡ ਵੇਖ ਲਿਓ।
ਹੁਣ ਕੋਈ ਇਹਦੇ ਵਿੱਚ ਨਾ ਕਿੰਤੂ ਪਰੰਤੂ ਕਰੇ, ਆਪਾਂ ਭਾਅ ਬਿਲਕੁਲ ਹੀ ਨਾ ਜਾਇਜ਼ ਕਰਤਾ ਜੀ, ਛੋਟਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ।
ਹੁਣ ਇਹਦੇ ਵਿੱਚੋਂ ਛੋੜ ਹੀ ਹੋਣੀ ਜੀ 100 ਰੁਪਏ।
ਛੋੜ ਹੀ ਹੋਣੀ ਜੀ ਦੋਸਤੋ, ਇਹ 'ਚ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਮੌਕੇ ਤੇ ਜਿਹੜਾ ਮਾਨਤਾਨ ਹੋਊਗਾ ਜ਼ਰੂਰ।
ਹਾਂਜੀ,
ਲਓ ਜੀ, ਚੈੱਕ ਕਰ ਲਓ ਜੀ।
ਤੁਰਦੀ ਆ ਜੀ, ਪਹਿਲਾਂ ਪਾਉਂਦੀ ਆ ਤੇ
ਹਲੋ ਜੀ, ਲਓ ਜੀ ਦੋਸਤੋ, ਕਰੋ ਜੀ ਚੈੱਕ।
ਆ ਵੇਖੋ,
ਹਾਂ ਲਓ ਜੀ ਦੋਸਤੋ, ਲਓ ਜੀ, ਚੈੱਕ ਕਰ ਲਓ। ਬਹੁਤ ਸੋਹਣੀ ਦੋਸਤੋ ਮੱਝ, ਬੂਰੀ ਨੀਲੀ।
ਮੈਂ ਨਾ ਜੀ ਪੂਰੀ ਮਾਰਕਿੰਗ ਮੂਰਕਿੰਗ ਐ, ਗੱਲ ਹੀ ਕੋਈ ਨਹੀਂ।
ਲਓ ਜੀ, ਦੇਖੋ ਜੀ।
ਦੇਖੋ
ਚਲੋ ਜੀ, ਲੈ ਜਾਓ ਜੀ।
ਆਮ ਮੇਰਾ ਖਿਆਲ ਕਿਤੇ ਵੀ ਅੱਡੇ ਤੇ ਹੋਵੇ ਨਾ 65,000 ਰੁਪਈਆ ਮੰਗਣਾ ਇਹਨਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੇ ਅੱਡੇ ਤੇ ਬਿਲਕੁਲ ਜਾਇਜ਼ ਹੀ ਮਿਲਦਾ ਰਿਹਾ ਤੇ ਜਾਇਜ਼ ਹੀ ਆਪਾਂ ਦੇਣਾ, ਜਾਇਜ਼ ਹੀ ਦੇਣਾ ਜੀ ਆਪਾਂ ਬਿਲਕੁਲ।
ਬਿਲਕੁਲ ਜਾਇਜ਼ ਮੁੱਲ ਦੋਸਤੋ, 43,000 ਚ 100 ਕਿਲੋਮੀਟਰ ਤੱਕ ਦੀ ਆਫਰ।
ਜੇ ਕੋਈ ਮੁੱਲ ਕਰਾਵੇ ਭਾਵੇਂ 55 ਕਰਾ ਲੇ, 60 ਕਰਾ ਲੇ, ਦੇਣ ਲੈਣ ਵਾਲੇ ਆਪਣੇ ਕੰਮ ਹੁੰਦੇ ਤੁਹਾਨੂੰ ਪਤਾ।
ਲਓ ਜੀ, ਚੈੱਕ ਕਰ ਲਓ। ਬਹੁਤ ਸੋਹਣੀ ਮੱਝ ਤੇ ਮੁੱਲ ਦੋਸਤੋ ਬਿਲਕੁਲ ਛੋਟਾ ਜਿਹਾ। ਆਹ ਲਓ ਜੀ, ਬੱਚਾ ਵੀ ਵੇਖ ਲਓ, ਚੰਗਾ ਭਲਾ ਬੱਚਾ ਜੀ, ਤੰਦਰੁਸਤ,
ਮੱਝ ਦੇ ਹਿਸਾਬ ਦਾ ਰੇਟ ਹੈ ਜੀ, ਬਿਲਕੁਲ ਜਾਇਜ਼ ਆਪਾਂ ਕਰਤਾ।
ਬਹੁਤ ਸੋਹਣਾ ਰੇਟ। ਹਾਂਜੀ ਹਾਂਜੀ ਹਾਂਜੀ,
ਬਾਕੀ ਨਾ ਸਵੇਰੇ ਮੈਂ ਲੇਟ ਲੂਟ ਚੋ ਕੇ ਲਿਆਂਦੀ ਆ।
ਠੀਕ ਹੈ ਜੀ। ਬਣੀ ਬੁਣੀ ਫੇਰ ਵੀ ਚਲੋ ਅਜੇ ਵਧੀਆ ਬਣੀ ਹੈ, ਹਨਾ।
ਆਰਡਰ ਕੁਆਲਿਟੀ ਮੈਂ ਨਾ ਜੀ ਆਰਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਹਾਂ ਮੈਂ ਨਾ ਜੀ ਇੱਕ ਨੰਬਰ ਆ, ਨਿਆਣਾ ਚੋਲੇ, ਸਿਆਣਾ ਚੋਲੇ, ਬੱਚਾ ਚੋਲੇ।
ਚਵਾਈ ਚ ਵੀ ਵਧੀਆ ਨਾ ਇੱਕ ਨੰਬਰ। ਠੀਕ ਹੈ ਜੀ।
ਹਾਂਜੀ ਹਾਂਜੀ।
ਆਓ ਜੀ ਇੱਧਰ।
ਲਓ ਜੀ, ਪਹਿਲਾ ਸੂਆ ਸੂਈ,
ਹਾਂਜੀ
ਸੂਈ ਨੂੰ ਭਾਜੀ ਕੋਈ 3.5 ਮਹੀਨੇ ਹੋਏ ਜੇ, ਤਿੰਨ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹਾਂਜੀ ਹਾਂਜੀ, ਦੋਵੇਂ ਟਾਈਮ ਭਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ, ਤੇ ਸੀਲ ਸਲੱਗ ਬਹੁਤ ਹੀ ਜ਼ਿਆਦੀ ਆ।
ਅੱਛਾ ਜੀ, ਠੀਕ ਹੈ ਜੀ।
ਵੇਖੋ
ਲਓ ਜੀ, ਚੈੱਕ ਕਰ ਲਓ, ਪੂਰੀ ਸੀਲ ਸਲੱਗ ਦੋਸਤੋ। ਪਹਿਲਾ ਸੂਆ। ਕਿੰਨਾ ਟਾਈਮ ਦੱਸਿਆ ਵੀਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਕੋਈ 3 3.5 ਮਹੀਨੇ ਹੋਏ, ਬੱਚਾ ਨਹੀਂ ਹੈਗਾ, ਮਿਲਦੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਸਾਢੇ ਕੁ ਤਿੰਨ ਮਹੀਨੇ ਦਾ ਟਾਈਮ ਦੋਸਤੋ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਜੀ ਹੁਣ ਮੌਕੇ ਦਾ
ਦੁੱਧ ਭਾਜੀ ਹੁਣ ਮੌਕੇ ਤੇ 7 ਲੀਟਰ ਹੋਊਗਾ ਪੱਕਾ।
ਪੱਕਾ ਜਿਹੜਾ ਚਵਾਈ ਵਾਲਾ?
ਹਾਂ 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 ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰ ਦੇਣਾ ਜੀ?
ਇਹਦਾ ਭਾਜੀ ਤੁਹਾਨੂੰ ਪਤਾ ਸੋਹਣੀਆਂ ਚੀਜ਼ਾਂ ਦਾ ਮੁੱਲ ਤਾਂ ਨਹੀਂ ਕੋਈ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਆ ਵੇਖੋ,
ਲਓ ਜੀ, ਚੈੱਕ ਕਰੋ। ਲਓ ਜੀ ਦੋਸਤੋ, ਚੈੱਕ ਕਰ ਲਓ, ਜਿੱਦਾਂ ਮਰਜ਼ੀ ਮੂੰਹ ਮਾਂ ਫੜੀ ਰੱਖੋ, ਕੋਈ ਗੱਲ ਨਹੀਂ ਜੀ।
ਖੋਲ ਕੇ ਵਿਖਾ।
ਹਾਂਜੀ, ਲਓ ਜੀ, ਆ ਲਓ ਜੀ, ਕਰੋ ਚੈੱਕ। ਕੱਦ ਕਾਠ ਦੋਸਤੋ ਮੈਂ ਤਾਂ ਕਰੋ ਚੈੱਕ।
ਬਾਕੀ ਕੱਦ ਕਾਠ ਵਾਲੀ ਆ ਜੀ ਵੱਡੀ,
ਹਾਂਜੀ, ਝੋਟੀ ਦੋਸਤੋ ਪਹਿਲਾ ਸੂਆ, ਕਬੂਤਰ ਵਰਗੀ ਝੋਟੀ ਜੀ, ਵੇਖ ਲਓ।
ਮੂੰਹੋਂ ਛਿੱਗੀ ਜੇ।
ਲਓ ਜੀ, ਕਰੋ ਚੈੱਕ ਜੀ, 6 ਦੰਦ ਮੂੰਹ ਚ।
ਆਨੇ ਤੇ ਹੈਗੇ ਆ ਚੀਜ਼ਾਂ ਇਦਾਂ ਦੀਆਂ ਕੱਢ ਕੇ ਲਈਏ, ਪਰ ਜ਼ਿਆਦਾਤਰ ਫਿਰ ਤੁਹਾਨੂੰ ਪਤਾ ਮਾਲ ਮਿਲਦਾ ਨਹੀਂ, ਫਿਰ ਸਾਰਾ ਕੁਝ ਲੈਣਾ ਹੀ ਪੈਂਦਾ ਜੀ ਆਪਾਂ ਨੂੰ।
ਹਾਂ, ਆ ਲਓ ਜੀ, ਚੈੱਕ ਕਰੋ। ਲਓ ਜੀ ਦੋਸਤੋ ਵੇਖੋ।
ਮੇਰਾ ਖਿਆਲ ਵੀ ਝੋਟੀ ਸੱਜਰ ਲੈਣ ਜਾਈਏ ਨਾ,
ਲਓ ਜੀ, ਚੈੱਕ ਕਰੋ।
ਮੇਰਾ ਖਿਆਲ ਜੀ ਸੱਜਰ ਝੋਟੀ ਲੈਣ ਜਾਈਏ ਨਾ ਇਹਦੀ ਤੇ 1.25 ਲੱਖ ਦੀ ਆਉਣੀ।
ਹਾਂ, ਪੂਰਾ ਦੋਸਤੋ ਨਿੱਗਰ ਸਰੀਰ ਕਰਮ ਵਾਲੀ ਦਾ ਵੇਖੋ ਜੀ।
ਹਾਂਜੀ,
ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, 7 ਕਿਲੋ ਦੁੱਧ।
ਹਰਿਆਣੇ ਦਾ ਪੱਖ ਰੱਖਦੀ ਹੈ ਜੀ ਝੋਟੀ।
ਹਾਂਜੀ, ਲਓ ਜੀ, ਚੈੱਕ ਕਰ ਲਓ।
ਬਾਕੀ ਚਲੋ ਭੈਣਾਂ ਭਰਾਵਾਂ ਦੇ ਗਾੜੀ ਸਾਰਾ ਤੇਰੇ ਕੱਦ ਹੋਰ ਕਰ ਜਾਣਾ ਮੈਂ ਨੇ, ਛਿੱਗੀ ਆ ਜੀ ਇਹ ਜਵਾਨ ਨਹੀਂ।
ਲਓ ਜੀ, ਚੈੱਕ ਕਰੋ ਦੋਸਤੋ, ਸਾਈਡ ਤੋਂ ਵਿਖਾਉਣਾ ਕਰੀ, ਆਹ ਵੇਖੋ ਜੀ।
ਚਲੋ ਜਿਹੜੇ ਭੈਣ ਭਰਾ ਨੇ ਗਾਂ ਬਣਾਉਣੀ ਹੈ ਨਾ,
ਲਓ ਜੀ ਦੋਸਤੋ, ਚੈੱਕ ਕਰੋ।
ਜਿਹਨੇ ਗਾਂ ਤਿਆਰ ਕਰਨੀ ਹੋਵੇ ਉਹਨੂੰ ਨਹੀਂ ਮਾਰੀਏ।
ਹਾਂਜੀ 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 ਹਾਂਜੀ, ਵਰਿਆਮ ਜੀ, ਮੁੱਲ ਦਾ
ਮੁੱਲ ਇਹਦਾ ਬਿਲਕੁਲ ਜਾਇਜ਼ ਹੈ ਜੀ, ਬਿਲਕੁਲ ਛੋਟਾ ਭਾਅ ਕਰਨਾ ਆਪਾਂ ਕੋਈ ਇਹ ਨਹੀਂ ਆ ਵੀ ਆਪਾਂ ਜ਼ਿਆਦਾ ਕਰ।
ਕਿੰਨਾ ਕਰਨਾ ਹੈ? ਲਓ ਜੀ, ਚੈੱਕ ਕਰ ਲਓ ਦੋਸਤੋ, ਪੂਰੀ ਸੀਲ ਸਲਾਗ ਜੀ, ਮੱਝਾਂ ਵਰਗੀ ਗਾਵਾਂ ਵਰਗੀ, ਕਰੋ ਚੈੱਕ।
ਵੇਖੋ ਜੀ, ਇੱਧਰ ਦੇਖੋ, ਇੱਧਰ ਦੇਖੋ,
ਹਲੋ ਜੀ
ਲਓ ਆਪੇ ਪੂਛ ਚੁੱਕੀ ਜਾਂਦੀ ਹੈ।
ਦੋਸਤੋ, ਐਨ ਪੂਛ ਚੁੱਕ ਕੇ ਖਲੋਗੀ ਜੀ, ਵੇਖ ਲਓ।
ਮੈਂ ਕਿਹੜੀ ਘਰੇ ਪਾਲੀ ਹੈ ਜੀ, ਹਜੇ ਆਈ ਨੂੰ ਘੰਟਾ ਹੋਇਆ ਮਾਲ ਨੂੰ ਸਾਰੇ ਨੂੰ।
ਲਓ ਜੀ, ਚੈੱਕ ਕਰ ਲਓ। ਹਾਂਜੀ, ਠੀਕ ਹੈ ਜੀ।
ਪਰ ਚੀਜ਼ ਤੁਹਾਨੂੰ ਪਤਾ ਜਿਹੜੀ ਚੀਜ਼ ਕੁਆਲਿਟੀ ਦੀ ਨਸਲ ਵਾਲੀ ਹੈ ਨਾ, ਉਹਦਾ ਭਾਵੇਂ ਪਤਾ ਲੱਗ ਜਾਂਦਾ।
ਨਸਲ ਦੀ ਨਸਲ ਕਹਿਣੀ। ਹਾਂਜੀ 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 ਹਾਂਜੀ, ਕਰੀਏ ਜੀ ਛੋਟਾ ਜਿਹਾ ਮੁੱਲ ਫਿਰ।
ਭਾਜੀ ਮੁੱਲ ਤੇ ਜੇ ਰਹੀਏ ਤੇ ਇਹ ਚੀਜ਼ ਦਾ ਮੁੱਲ ਹੀ ਕੋਈ ਨਹੀਂ ਆ।
ਮੇਰੇ ਹਿਸਾਬ ਨਾਲ ਵੀਰ ਦੇ ਮੋਢਿਆਂ ਤੱਕ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ, ਹੁਣ ਤੇ ਕਹਿੰਦੀ।
ਹਾਂਜੀ,
ਬਾਕੀ ਆਹ ਚੀਜ਼ ਵੇਖੋ ਨਾ, ਇਹ ਚੀਜ਼ ਕੇ ਕੇ ਚ ਹੀ ਹੁੰਦੀ ਆ।
ਬਹੁਤ ਵਧੀਆ ਜੀ। ਹਾਂਜੀ, ਲਓ ਜੀ ਦੋਸਤੋ, ਸੀਲ ਸਲੱਗ ਪੂਰੀ ਵੇਖ ਲਓ।
ਦੇਖੋ ਤੁਹਾਨੂੰ ਦੱਸਿਆ ਜਿੱਦਾਂ ਮਰਜ਼ੀ ਗੱਲ ਹੀ ਕੋਈ ਨਹੀਂ, ਆਪਾਂ ਕਿਤੇ ਵੀ ਇਹਨੂੰ ਸਿਖਾਇਆ ਵਾ।
ਲਓ ਜੀ, ਚੈੱਕ ਕਰ ਲਓ, ਜਿੱਦਾਂ ਮਰਜ਼ੀ ਨਵਾਈ ਧਵਾਈ ਜਾਓ, ਕੋਈ ਗੱਲ ਨਹੀਂ। ਹਾਂਜੀ
ਹਾਂਜੀ,
ਹਾਂਜੀ, ਕਰੋ ਜੀ, ਕਰੋ, 65,000 ਚ ਪਹੁੰਚ ਕਰੋ।
ਕਰ ਦਈਏ ਇਹਦੀ 65,000 ਚ ਪਹੁੰਚ ਕਿ 60 ਦੀ ਕਰੀਏ?
ਨਹੀਂ ਵੀ ਇਹ ਜਾਈ ਨਾ ਹੋਇਆ, ਇਹ ਫਿਰ ਜਾਈ ਨਾ ਹੋਇਆ।
ਹਾਂਜੀ, 55,000 ਚ ਕਰਦਾ ਕਿ ਹੋਰ ਕਰਾਉਣਾ ਮਾਲ?
55,000 ਹੁਣ ਆ ਗਏ ਟਿਕਾਣੇ ਦੀ ਗੱਲ ਹੈ। ਹੁਣ ਵੇਖੋ ਹੋਰ ਹੈਗਾ ਤੇ ਕਰੋ।
ਪੂਰੇ 53,000 ਚ ਪਹੁੰਚ ਜੀ, ਗੱਡੀ ਆਪਦੀ ਲੈ ਆਵੇ ਪੂਰੇ 50,000।
53,000 ਚ, 50,000 ਚ ਆਹ ਲੱਗੀ ਲਾਟਰੀ।
ਹਾਂਜੀ ਹਾਂਜੀ, ਇਹਦੋਂ ਘੱਟ ਨਹੀਂ ਜੀ ਹੋਣੀ ਹੁਣ, ਇਹਦੋਂ ਘੱਟ 100 ਰੁਪਈਆ ਛੋਟ ਹੋਣੀ ਜੇ ਬਸ, ਹੋਰ ਨਹੀਂ।
ਲਓ ਜੀ, ਚੈੱਕ ਕਰ ਲਓ ਦੋਸਤੋ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਮੁੱਲ ਵੀਰ ਨੇ ਬਿਲਕੁਲ ਜਾਇਜ਼ ਰੱਖਿਆ, 53,000 ਰੁਪਏ ਚ 100 km ਤੱਕ ਦੀ ਪਹੁੰਚ, 50,000 ਰੁਪਏ ਦੇ ਵਿੱਚ ਦੋਸਤੋ ਧਾਰੀ ਜੇ ਕੋਈ ਗੱਡੀ ਆਪਦੀ ਵੀਰ ਲੈ ਆਵੇ ਤੇ।
ਖੋਲ ਖੋਲ ਖੋਲ।
ਲਓ ਜੀ, ਹਾਂਜੀ, ਇਹਦੇ ਬਾਰੇ ਦੱਸ ਦਈਏ ਵੀਰ ਥੋੜਾ ਜਿਹਾ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਭੈਣ ਭਰਾਵਾਂ ਦੀ ਗਲੀ ਜਫਰਾਬਾਦੀ ਚ ਆਉਂਦੀ ਮੱਝ, ਸਿੰਗ ਖੁੱਲਾ ਥੋੜਾ ਜਿਹਾ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਸੂਆ ਭਾਜੀ ਇਹਦਾ ਤੀਜਾ ਲਾ ਲੇ ਕੋਈ ਭੈਣ ਭਰਾ।
ਹਾਂਜੀ।
ਸੂਈ ਨੂੰ ਇਹਨੂੰ ਵੀ ਕੋਈ 3 3.5 ਮਹੀਨੇ ਹੋਏ, ਕੋਈ 4 ਲਾ ਲੇ।
ਅੱਛਾ ਜੀ, ਦੋਵੇਂ ਟਾਈਮ ਇਹ ਵੀ ਭਾੜੇ ਤੇ ਮਿਲਦੀ ਹੈ।
ਹਾਂ, ਦੋਵੇਂ ਟਾਈਮ ਭਾੜੇ ਤੇ ਮਿਲਦੀ ਆ।
ਠੀਕ ਹੈ ਜੀ।
ਦੁੱਧ ਦੇ ਥੱਲੇ ਛੱਡ ਦੇ ਇੱਧਰ ਨੂੰ ਕਰ। ਦੁੱਧ 7 ਲੀਟਰ ਆ, ਆ ਜਾ ਇੱਧਰੋਂ ਫੜ ਲਾ।
7 ਲੀਟਰ ਦੁੱਧ ਪੱਕਾ ਤਿਆਰ ਹੋਊਗਾ ਜੀ।
ਦੁੱਧ 7 ਲੀਟਰ ਆ ਪੱਕਾ।
ਲਓ ਜੀ, ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ।
ਤੇ ਸੂਈ ਨੂੰ 3.5 4 ਮਹੀਨੇ ਹੋਏ।
ਲੈ ਜਾਓ ਜੀ, ਤੋਰੋ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ 7 ਲੀਟਰ ਆ।
ਲਓ ਜੀ, ਚੈੱਕ ਕਰੋ।
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਕੱਦ ਕਾਠ ਚੈੱਕ ਕਰ ਲਿਓ।
ਹਾਂਜੀ
ਸੂਆ ਦੂਜਾ ਸੀ ਕਿ ਤੀਜਾ ਜੀ?
ਭਾਈ, ਤੀਜਾ ਲਾਵੇ, ਚੌਥਾ ਲਾਵੇ, ਕੋਈ ਦਸਵਾਂ ਲਾਵੇ, ਆਪਦੀ ਸਮਝ ਵਰਤੇ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਲਓ।
ਹਾਂਜੀ ਹਾਂਜੀ। ਇਹ ਜਫਰਾਬਾਦੀ ਚ ਆਉਂਦੀ ਮੱਝ, ਸਿੰਘ ਤੁਹਾਨੂੰ ਮੈਂ ਖੁੱਲਾ ਹੁੰਦਾ ਖੜਾਣ ਦੀ ਮੱਝ ਉਹਨਾਂ ਨਾਲ ਖਲਾ
ਜਫਰਾਬਾਦੀ ਬਰੀਡ ਦੋਸਤੋ, ਜਿਹੜੀ ਗੁਜਰਾਤ ਦੀ ਬਰੀਡ ਹੈ ਜਫਰਾਬਾਦੀ। ਲਓ ਜੀ, ਚੈੱਕ ਕਰਿਓ, ਆਹ ਕਰਿਓ ਚੈੱਕ ਜੀ। ਅੱਖਾਂ ਦੋਵੇਂ ਬਿੱਲੀਆਂ ਮਣਕੀਆਂ ਜੀ, ਚੈੱਕ ਕਰ ਲਿਓ।
ਬੱਗੀ ਨਾਸ, ਕੋਈ ਪੰਜ ਕਲਿਆਣੀ ਲਾ ਲੇ, ਕੋਈ ਨੀਲੀ ਰਾਵੀ ਲਾ ਲੇ।
ਹਾਂਜੀ, ਬੱਗੀ ਨਾਸ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਲਓ ਜੀ, ਤੋਰੋ ਜੀ।
ਤੇ ਜੇ ਰੇਟ ਦੀ ਗੱਲ ਕਰੀਏ, ਰੇਟ ਬਿਲਕੁਲ ਇਹਦਾ ਵੀ ਜਾਇਜ਼ ਹੋਊਗਾ।
ਹਾਂਜੀ।
ਇਹ ਖਹਿਰਾ ਸਾਹਿਬ ਮੁੱਲ ਇਹਦਾ ਕਰਾਉਣ ਨੂੰ ਭਾਵੇਂ ਕੋਈ ਕਰਾ ਲੇ ਜੀ, 50 ਕਰਾ ਲੇ, 55 ਕਰਾ ਲੇ, 60 ਕਰਾ ਲੇ, ਬਿਲਕੁਲ ਜਿਹੜਾ ਜੈਨੂਅਲ ਰੇਟ ਆ ਨਾ ਇਹਦਾ, ਆਪਾਂ 48,000 ਦੇ ਵਿੱਚ ਇਹਦੀ ਪਹੁੰਚ ਕਰਨੀ ਹੈ।
ਹਾਂਜੀ। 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 48,000 ਚ ਪਹੁੰਚ ਤੇ ਫੇਰ 45,000।
ਗੱਡੀ ਆਪਦੀ ਲੈ ਆਵੇ ਪੂਰੇ 45,000 ਦੀ।
ਲਓ ਜੀ, ਆ ਜੇ ਦੋਸਤੋ ਅਜੇ ਟਿਕਟਾਂ ਵਾਲੀ ਲਾਟਰੀ ਚੈੱਕ ਕਰੋ ਜੀ, ਟਿਕਟਾਂ ਪਾਉਣ ਲਈ ਗੱਲ ਜੀ ਅੱਜ।
ਹਾਂਜੀ ਹਾਂਜੀ। ਬਿਲਕੁਲ ਆਪਾਂ ਜੈਨੂਅਲ ਰੇਟ ਕਰਨੇ ਆ ਜੀ, ਆਪਾਂ ਕੋਈ ਇਹ ਨਹੀਂ ਕੋਈ ਧੱਕਾ ਨਹੀਂ ਕਰਨਾ ਕਿਸੇ ਨਾਲ।
ਹਾਂਜੀ ਹਾਂਜੀ, ਬਿਲਕੁਲ ਦੋਸਤੋ, ਨਿੱਕੇ ਨਿੱਕੇ ਮੁੱਲ।
ਹਾਂ ਚਲੋ ਗੱਲ ਇਹ ਹੈ ਜੀ, ਆਪਾਂ ਤੇ ਆਪਦੇ ਵੱਲੋਂ ਦਵਾਂਗੇ ਚੀਜ਼ ਅਗਲੇ ਨੂੰ, ਮਹਾਰਾਜ ਚਲੋ ਵੱਧ ਹੀ ਪਾਵੇ ਗਾੜੀ, ਚਲੋ ਅਗਲੇ ਦੀ ਕਿਸਮਤ ਹੈ ਜਿੱਦਾਂ।
ਹਾਂਜੀ ਹਾਂਜੀ, ਗਾੜੀ ਅਗਲੇ ਦੀ ਕਿਸਮਤ ਹੈ।
ਹਾਂ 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 ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ, ਠੀਕ, ਵਧੀਆ ਗੱਲ ਹੈ।
ਬਾਕੀ ਬਣੀਆਂ ਸੌਰੀਆਂ ਹੀ ਆ ਮਈਆਂ ਸਾਰੀਆਂ, ਇਹ ਵੀ ਬਣੀ ਸੌਰੀ ਆ ਮੈਂ ਮਹੀਨੇ ਕੁ ਦੀ ਇਹ ਪੰਜਾਂ ਦੇ ਨਿਕਲ ਸਕਦੀ ਹੈ, ਪਰ ਆਪਾਂ ਨਾ ਆਪਾਂ ਤਾਜੀ ਆਖਾਂਗੇ ਇਹਨੂੰ, ਨਾ ਆਪਾਂ ਗੱਭਣੀਆਂ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਚੈੱਕ ਕਰ ਲਓ।
ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕੀਤਾ ਮੈਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਆਈਏ ਜੀ ਇਹਦੇ ਬਾਰੇ।
ਅੱਗੇ ਭਾਜੀ ਆਹ ਝੋਟੀ ਆ ਗਈ, ਸੂਆ ਦੂਜਾ ਜੇ, ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਵੇ, ਚੌਥਾ ਲਾਵੇ, ਕੋਈ ਦਸਵਾਂ ਲਾਵੇ, ਮੀਟਾ ਕੱਢ ਦਿੰਦਾ।
ਹਾਂਜੀ। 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 ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਦੁੱਧ ਭਾਜੀ ਸੂਈ ਨੂੰ ਇਹਨੂੰ ਹੋਏ ਜੇ ਕੋਈ 3 ਮਹੀਨੇ, ਇਹਦੇ ਮਗਰ ਆਹ ਕਟਾ,
ਬੱਚਾ ਹੈਗਾ ਜੀ ਇਹਦੇ ਮਗਰ ਦੋਸਤੋ, ਕਟਾ। ਕਟਾ ਤੁਹਾਨੂੰ ਮੈਂ ਵਿਖਾ ਦਿੰਦਾ।
ਆਹ ਕਟਾ ਇਹਨੂੰ
ਲਓ ਜੀ, ਮਾਲੀ ਆ, ਕਰੋ ਚੈੱਕ ਜੀ।
ਕਟਾ, ਇਹ ਕਟਾ ਬੜਾ ਪਲਿਆ ਏ, ਜ਼ਿਆਦਾ ਨਹੀਂ ਤੇ 8-10 ਹਜ਼ਾਰ ਦਾ, 8-10 ਹਜ਼ਾਰ ਦਾ ਕਟਾ ਹੀ ਆ ਭਾਜੀ, ਚਾਰੂ ਬਹੁਤ ਜ਼ਿਆਦਾ, ਮੱਝ ਗਾੜ ਛੱਡਦੇ ਰਹੇ ਝੋਟੀ ਦੀ।
ਇਹ ਵੇਖੋ ਜੀ, ਜਵਾਨ ਪੂਰਾ ਗੱਭਰੂ ਖੁਰਲੀ ਚ ਵਰਗਾ ਖਲੋਤਾ ਜੀ, ਵੇਖੋ। ਠੀਕ ਹੈ ਜੀ। ਲਓ ਜੀ, ਆਓ ਜੀ, ਇੱਧਰ ਲਿਓ। ਆ ਲਓ ਜੀ, ਦੁੱਧ ਕਿੰਨਾ ਹੈ?
ਦੁੱਧ ਭਾਜੀ ਚਵਾਵਾਂ 9-10 ਲੀਟਰ ਹੋਊਗਾ ਪੱਕਾ ਦੁੱਧ, ਜਿਹੜਾ ਲੋਹੇ ਵਰਗਾ 8 ਲੀਟਰ ਦੀ।
9 ਤੋਂ 10 ਲੀਟਰ ਦੁੱਧ ਹੈ ਨਾ। ਠੀਕ ਹੈ ਜੀ, ਲਓ ਜੀ, ਚੈੱਕ ਕਰ ਲਓ।
ਹਾਂਜੀ,
9-10 ਲੀਟਰ ਦੁੱਧ ਜਿਹੜਾ ਵਿਖਾਵਾ ਕਰਦੀ ਆ, 8 ਲੀਟਰ ਦਾ ਪੱਕਾ, 8 ਲੀਟਰ ਪੱਕਾ ਦੁੱਧ ਹੋਊਗਾ ਜੀ, ਜਿਹੜਾ ਚੁਆਈ ਕਰਾ ਲਈ।
8 ਲੀਟਰ ਲੋਹੇ ਵਰਗਾ ਵਾ। ਹਾਂਜੀ ਹਾਂ, ਖਿਲਾਰ ਦੇ।
ਲਓ ਜੀ, ਚੈੱਕ ਕਰ ਲਓ। ਇਹ ਜੀ ਅੱਖਾਂ ਦੋਵੇਂ ਬਿੱਲੀਆਂ ਮਣਕੀਆਂ ਜੀ, ਚੈੱਕ ਕਰ ਲਿਓ।
ਹਾਂਜੀ
ਲਓ ਜੀ, ਹਾਂਜੀ। ਇਹ ਦੋਸਤੋ ਥੋੜਾ ਜਿਹਾ ਜਿਵੇਂ ਉਹ ਲੋਹੀ ਮੱਝਾਂ ਪਾ ਦਿੰਦੇ ਨਾ, ਉਦਾਂ ਥੋੜਾ ਜਿਹਾ ਲੋਹੀ ਚ ਥੋੜੀ ਜਿਹੀ ਆਉਂਦੀ ਹੈ ਨਾ।
ਹਾਂ, ਲੋਹੀ ਚ ਆਉਂਦੀ ਆ ਜੀ ਥੋੜੀ, ਲੋਹੀ ਚ ਆਉਂਦੀ, ਲੋਹੀ ਚ ਆਂਦੇ ਹੁੰਦੇ ਆ ਜ਼ਮੀਨ ਲੋਹੀ ਤੇ ਮੈਂ ਲੋਹੀ।
ਹਾਂ, ਚੈੱਕ ਕਰ ਲਓ ਜੀ। ਮੈਂ ਲੋਹੀ, ਹਾਂਜੀ ਹਾਂਜੀ।
ਹਾਂਜੀ, ਬਾਕੀ ਚਲੋ ਗਾੜੀ ਆ ਜੀ ਭੈਣ ਭਰਾਵਾਂ ਦੇ ਆਪਾਂ।
ਬਾਕੀ ਦੋਸਤੋ ਆ ਕਰੋ ਚੈੱਕ, ਇਹਦੀ ਅਡਰ ਕੁਆਲਿਟੀ ਸੋਹਣੀ ਹੈ ਕਰਮਾਈ ਦੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਜੀ।
ਹਾਂਜੀ, ਬੱਚੇ
ਅੱਛਾ ਵਰਿਆਮ, ਇਹਦਾ ਮੁੱਲ ਕੀ ਕਰਨਾ?
ਇਹਦਾ ਭਾਈ ਦੇ ਤੇ ਦੁੱਧ ਦੇ ਹਿਸਾਬ ਨਾਲ ਲਾਈਏ ਤੇ 8-8 ਲੀਟਰ ਵਾਲੀਆਂ, 10-10 ਵਾਲੀਆਂ ਮਹੀਂ ਆਉਣ ਦੀਆਂ ਬਹੁਤ ਬਹੁਤ ਜ਼ਿਆਦੀਆਂ ਮਹਿੰਗੀਆਂ, ਪਰ ਆਪਣਾ ਤੁਹਾਨੂੰ ਪਤਾ ਭਾਅ ਵਾਲਾ ਕੰਮ ਹੁੰਦਾ, ਆਪਾਂ ਜ਼ਿਆਦਾ ਗੱਲ ਨਹੀਂ ਕਰਨੀ, ਆਪਾਂ ਮਾਲ ਵੇਚਣਾ ਜੀ ਸਾਰਾ।
ਹਾਂਜੀ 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 ਹਾਂਜੀ
ਚਲੋ ਜਿੱਥੇ ਜਿੱਥੇ ਕਿਸੇ ਭੈਣ ਭਰਾ ਨੂੰ ਲੋੜ ਆ, ਬਾਕੀ ਮੇਨ ਗੱਲ ਹੋਣੀ ਆ ਇਹਨਾਂ ਦਾ ਅੰਜਲ ਹੋਣਾ, ਜਿੱਥੇ ਅੰਜਲ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਹਦੀ ਦੁੱਧ ਦੇ ਹਿਸਾਬ ਨਾਲ ਤੇ ਚਾਹੀਦੀ ਆ ਜੀ 75 ਤੇ ਪਹੁੰਚ।
ਚਾਹੀਦੀ ਹੈ ਜੀ, ਜ਼ਰੂਰ ਚਾਹੀਦੀ ਹੈ, ਜ਼ਰੂਰ ਚਾਹੀਦੀ ਹੈ।
ਹਾਂਜੀ,
ਫਿਰ ਆਪਣਾ ਫਾਰਮ ਤੇ ਫਿਰ ਸਸਤੇ ਪਸ਼ੂਆਂ ਦਾ ਨਹੀਂ ਫਿਰ ਗੱਲ ਬਣਦੀ ਹੈ ਨਾ।
ਆਪਾਂ ਬਿਲਕੁਲ ਹੀ ਜਾਇਜ਼ ਕਰ ਦਿੰਦੇ ਆ, 60 ਤੇ ਕਰ ਦਈਏ ਪਹੁੰਚ।
ਆਪਣੇ ਤਾਂ ਮੁੱਲ ਛੋਟੇ ਛੋਟੇ ਹੁੰਦੇ, ਫਿਰ ਇਹ 75 60 ਚ ਕਰ ਲਓ, ਕੱਢੋ ਗੁੰਜਾਇਸ਼ ਤਗੜੇ ਹੋ ਕੇ।
ਇਹ ਭਾਜੀ ਕੋਈ ਇਹ ਨਾ ਆਖੇ ਵੀ ਇਹਦਾ ਕੱਦ ਮਾਰਾ ਗੁਣਾ ਦੀ ਗੁਥਲੀ ਸਾਰੀਆਂ ਮਈਆਂ ਨੂੰ ਜ਼ਿਆਦਾ ਮੈਂ ਥੱਲੇ ਦੁੱਧ, ਜੇ ਕੋਈ ਸੇਵਾ ਕਰੂ ਦੁੱਧ ਮੈਂ 9-10 ਲੀਟਰ ਹੀ, ਆਪਾਂ 8 ਤਾਂ ਆਖਣਾ ਆ, ਦੂਜੇ ਥਾਂ ਕੇ ਡੰਗਰ ਉਪਰਾ ਉਪਰਾ ਕਰ ਜਾਂਦਾ।
ਦੁੱਧ, ਹਾਂਜੀ ਹਾਂਜੀ ਹਾਂ, ਓਪਰਾ ਕਰ ਜਾਂਦਾ। ਹਾਂਜੀ ਹਾਂਜੀ।
ਇਹਦੀ ਭਾਜੀ 55,000 ਤੇ ਪਹੁੰਚ ਜੀ।
ਪੂਰੇ 55 ਚ
ਹਾਂ, ਗੱਡੀ ਆਪਦੀ ਲੈ ਆਵੇ ਜੈਸ ਨੂੰ 52,000,
52,000। ਲਓ ਜੀ, ਹੁਣ ਟਿਕਾਣੇ ਆ ਗਿਆ ਵੀਰ।
ਕਿਉਂਕਿ 52 ਦੀ ਮੈਂ ਹੋ ਗਈ ਤੇ ਭਾਜੀ 8,000 ਦਾ ਕੱਟਾ ਮਗਰ 10 ਦਾ, ਤੇ ਮੈਂ ਰਹਿ ਜਾਂਦੀ ਆ 42-45 ਹਜ਼ਾਰ।
ਠੀਕ, ਕੱਟਾ ਵੀ ਮਗਰ ਹੈਗਾ। ਹਾਂਜੀ ਹਾਂਜੀ, 42 42। ਹਾਂਜੀ, ਠੀਕ ਠੀਕ ਠੀਕ।
ਹਾਂਜੀ ਹਾਂਜੀ ਹਾਂ।
ਲਓ ਜੀ, ਚਾਰ ਨਗ ਦੋਸਤੋ ਤੁਹਾਨੂੰ ਦਿਖਾਤੇ, ਚਾਰੇ ਨਗ ਸੂਏ ਸਵਾਏ, ਡਿਟੇਲ ਪ੍ਰੋਪਰ ਸਾਰੀ ਇਕੱਲੇ ਇਕੱਲੇ ਨਗ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲਈ ਹੈ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ। ਤੇ ਦੋਸਤੋ ਬਾਕੀ ਬੇਨਤੀ ਇਹੋ ਹੀ ਆ ਵੀ ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਛੋਟੇ ਛੋਟੇ ਮੁੱਲ ਆ ਦੋਸਤੋ ਚਾਰਾਂ ਪਸ਼ੂਆਂ ਦੇ 42,000 ਤੋਂ ਲੈ ਕੇ ਤੇ ਤਕਰੀਬਨ ਮੇਰੇ ਹਿਸਾਬ ਨਾਲ 55,000 ਰੁਪਏ ਤੱਕ ਰੇਟ ਸਾਰਾ ਕੀਤਾ ਵੀਰ ਨੇ। ਐਡਰੈਸ ਵੀਰ ਜੀ, ਆਪਣਾ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਹਾਂਜੀ ਭਾਜੀ, ਫੋਨ ਨੰਬਰ ਜੀ 6284441127, 6284441127।
ਹਾਂਜੀ ਹਾਂਜੀ
ਨਾਮ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਦੱਸਤਾ ਆਪਾਂ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ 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 ਹਾਂਜੀ। ਠੀਕ ਹੈ ਜੀ,
ਬਾਕੀ ਭਾਜੀ ਹੱਥ ਜੋੜ ਕੇ ਇਹੋ ਹੀ ਬੇਨਤੀ ਹੈ ਵੀ ਕੋਈ ਵੀ ਡੰਗਰ ਭੈਣ ਭਰਾ ਨੂੰ ਪਸੰਦ ਆਉਂਦਾ, ਪਰਿਵਾਰ ਦੇ ਵਿੱਚ ਵਿਖਾ ਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਠੀਕ ਹੈ ਜੀ,
ਜਿਹੜਾ ਕੋਈ ਲਾਗੇ ਵਾਲਾ ਭਾਵੇਂ ਸਾਈ ਵੀ ਨਾ ਪਾਵੇ ਆ, ਜਿਹੜਾ ਦੂਰ ਵਾਲਾ ਭੈਣ ਭਰਾ ਵਾ ਸਾਈ ਪਾ ਦੇ। ਸਾਈ ਦਾ ਜਿਹੜਾ ਟਾਈਮ ਹੈ ਉਹ ਸੀਮਿਤ ਹੋਊਗਾ, ਕੋਈ 10-12 ਘੰਟੇ, ਮੰਨ ਲਓ 24 ਘੰਟੇ ਉਡੀਕ ਲਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਸਾਈ ਪਾਉਂਦਾ ਭਲਕੇ ਇਹ ਵੇਲੇ ਤੀਕਰ ਆਪਣੇ ਕੋਲ ਉੱਪਰ ਜੇ ਅਗਲਾ।
ਠੀਕ ਹੈ ਜੀ। ਆ ਜੀ, ਸਾਈ ਪਾ ਕੇ ਕੋਈ ਵੀਰ ਖਰਾਬ ਨਾ ਕਰੇ, ਹਨਾ।
ਤੇ ਹਾਂਜੀ ਹਾਂਜੀ ਹਾਂਜੀ, ਤੇ ਹਾਂ ਖਰਾਬ ਨਾ ਕਰੇ। ਤੇ ਬਾਕੀ ਇਹੋ ਬੇਨਤੀ ਆ ਭਾਜੀ, ਸੋਇਆ ਸੋਇਆ ਮਾਲ ਆ, ਭੈਣ ਭਰਾਵਾਂ ਦੇ ਘਰਾਂ 'ਚ ਲਿਆਂਦਾ ਆਪਾਂ, ਤੇ ਘਰੇ ਆਵੇ ਆਪਦੀ ਚੋ ਕੇ ਤੇ ਤਸੱਲੀ ਕਰਕੇ ਖੜੇ।
ਹਾਂ, ਹਾਂਜੀ ਹਾਂਜੀ ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ।